ਵੀ ਐਂ ਕਰਕੇ ਕਈ ਵਾਰੀ ਹੁੰਦਾ ਵੀ ਸਾਨੂੰ, ਅਸੀਂ ਆਪਣੇ ਆਪ ਤੇ ਸਾਨੂੰ ਮਾਣ ਹੁੰਦਾ ਜਾਂ ਆਪਣੀ ਸੱਭਿਅਤਾ ਤੇ ਜਾਂ ਆਪਣੇ ਖਿੱਤੇ ਤੇ, ਹਰ ਇੱਕ ਨੂੰ ਹੀ ਹੁੰਦਾ, ਪਰ ਚੰਗੇ ਲੋਕ ਸਾਰੇ ਕਿਤੇ ਹੀ ਹੈਗੇ ਆ। ਹੁਣ ਅਸੀਂ ਤਾਂ ਉਹ ਲੋਕ ਬੈਠੇ ਆ ਜਿਹੜੇ ਤਕਰੀਬਨ ਟਰੈਵਲਿੰਗ ਕਰਦੇ ਆ, ਟਰੈਕਿੰਗ ਕਰਦੇ ਆ ਜਾਂ ਕੈਂਪਿੰਗ ਕਰਦੇ ਰਹਿੰਦੇ ਆ। ਬਹੁਤ ਸਾਰੇ ਜਿਹੜੇ ਸਾਡੇ ਪਿੰਡ ਦੇ ਆਲੇ ਦੁਆਲੇ ਦੇ ਲੋਕ ਨੇ, ਉਹ ਐਂ ਪੁੱਛਦੇ ਹੁੰਦੇ, ਯਾਰ ਤੁਸੀਂ ਉਹੀ ਉੱਥੇ ਜੰਗਲ 'ਚ ਟੈਂਟ ਲਾ ਲੈਂਦੇ, ਉੱਥੇ ਕੋਈ ਜਾਨਵਰ ਨਹੀਂ ਹੁੰਦਾ ਜੰਗਲੀ, ਕੋਈ ਸ਼ੇਰ ਆ ਜੇ ਜਾਂ ਕੋਈ ਭਾਲੂ ਆ ਜੇ ਕੋਈ ਹੋਰ? ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨਾਲ ਵੀ ਐਨਕਾਊਂਟਰ ਹੋਇਆ ਕਦੇ ਆਪਣਾ, ਹੈ ਨਾ, ਕਦੀ ਸੁਣੀ ਨਹੀਂ ਘਟਨਾ ਕਿਸੇ ਨੇੜਲੇ ਤੋਂ ਵੀ ਕਿਸੇ ਦਾ ਕਿਸੇ ਜੰਗਲੀ ਜਾਨਵਰ ਨਾਲ ਐਨਕਾਊਂਟਰ ਹੋਇਆ ਹੋਵੇ। ਕਈ ਚੀਜ਼ਾਂ ਮਿੱਥ ਹੀ ਹੁੰਦੀਆਂ ਵੀ ਸਾਨੂੰ ਐਂ ਝੱਕ ਹੁੰਦੀ ਹੈ ਵੀ ਇਹ ਪਤਾ ਨਹੀਂ ਕਿਵੇਂ ਹੋਣਗੀਆਂ, ਤੇ ਇੱਕ ਵਾਰੀ ਜੇ ਸ਼ੁਰੂ ਕਰ ਲਈਏ ਫੇਰ ਲੱਗਦਾ ਹੁੰਦਾ ਵੀ ਬਸ ਇਹ ਤਾਂ ਪਹਿਲੋਂ ਭੁੱਲੇ ਰਹੇ। ਅਸੀਂ, ਜੇ ਟਾਈਮ ਨਹੀਂ ਲੈਂਦਾ, 1 ਮਿੰਟ ਹੋਰ ਬਸ। ਅਸੀਂ ਨਾ ਪਹਿਲੀ ਵਾਰੀ 2009 ਦੇ ਵਿੱਚ ਦਿੱਲੀਓਂ ਟੈਂਟ ਤੇ ਆਹ ਲੱਲਾ ਭੱਬਾ ਸਮਾਨ ਹੋਰ ਲੈ ਆਂਦਾ ਤੇ ਅਸੀਂ ਜਾਣਾ ਸੀ ਲਦਾਖ। ਲਦਾਖ ਵੀ ਉਹ ਕਿਤੋਂ ਸੁਣਿਆ ਸੀ ਵੀ ਮੋਟਰਸਾਈਕਲਾਂ ਤੇ ਜਾਂਦੇ, ਸਾਨੂੰ ਐਂ ਬਾਹਲਾ ਨਹੀਂ ਸੀ ਪਤਾ। ਤੇ ਮੋਟਰਸਾਈਕਲ ਸਾਡੇ ਕੋਲੇ, ਮੇਰੇ ਕੋਲੇ 100 ਸੀਸੀ ਡਿਸਕਵਰ ਜਿਹੜੇ ਹੁੰਦੇ ਸੀ ਉਹ ਸੀ, ਰਮਨ ਕੋਲੇ CT 100 Bajaj ਦਾ ਮੋਟਰਸਾਈਕਲ ਆਹੀ, ਤੇ ਇੱਕ ਸਾਡਾ ਮਿੱਤਰ ਹੋਰ ਝਰਮਲ ਸਿੰਘ, ਉਹਦੇ ਕੋਲੇ ਸਪਲੈਂਡਰ। ਤੇ ਅਸੀਂ ਉਹੀ ਮੋਟਰਸਾਈਕਲਾਂ ਦੇ ਮਗਰ ਝੋਲੇ ਉੱਤੇ ਰੱਸੀਆਂ ਨਾਲ ਬੰਨ੍ਹ ਕੇ ਚਲਾ ਤਾ ਕੰਮ। ਅਸੀਂ ਪਠਾਨਕੋਟ ਲੰਘੇ ਤੇ ਉੱਥੇ ਮੀਂਹ ਆ ਗਿਆ। ਅਸੀਂ ਕਿਹਾ ਵੀ ਐ ਤਾਂ ਸੋਚਿਆ ਨਹੀਂ ਸੀ ਵੀ ਇਹਨਾਂ ਨੂੰ ਬੰਨ੍ਹਣਾ ਵੀ ਉੱਤੋਂ, ਹਨਾ, ਕੱਜਣਾ ਕਾਹਦੇ ਨਾਲ। ਉੱਥੇ ਇੱਕ ਨਾ ਫਲੈਕਸ ਵੱਡਾ ਸਾਰਾ, ਉਹ ਇੱਕ ਪਾਸੋਂ ਪਾਟਿਆ ਹੋਇਆ ਲਮਕੀ ਜਾਵੇ, ਉਹ ਬੋਰਡ ਜਿਹੇ ਲੱਗੇ ਹੁੰਦੇ ਕੰਧਾਂ ਨਾਲ। ਉਹ ਅਸੀਂ ਚਾਕੂ ਕੱਢ ਕੇ ਤੇ ਉਹ ਕੱਟ ਲਿਆ, ਉਹ ਫਲੈਕਸ ਪੁੱਠਾ ਕਰਕੇ ਅਸੀਂ ਬੰਨ੍ਹ ਲਿਆ ਉੱਤੋਂ ਦੀ ਉਹਦੇ। ਚਲੋ ਉਹ ਵਾਟਰਪਰੂਫ ਹੋ ਗਿਆ ਸਾਡਾ ਕੰਮ। ਤੇ ਉਦੋਂ ਬਾਅਦ ਅਸੀਂ ਸ਼੍ਰੀਨਗਰ ਪਹੁੰਚ ਗਏ ਜੀ। ਸ਼੍ਰੀਨਗਰ ਜਾ ਕੇ ਤੇ ਸਾਨੂੰ ਉੱਥੇ ਕਿਸੇ ਨੇ ਦੱਸਤਾ, ਕਹਿੰਦਾ ਵੀ ਲਦਾਖ ਦੀ ਹਾਈਟ ਬਹੁਤ ਆ ਤੇ BP ਲੋ ਹੋ ਜਾਂਦਾ ਉੱਥੇ ਵੱਧ ਹਾਈਟ ਤੇ ਜਾਣ ਨਾਲ। ਅਸੀਂ ਕਹੇ ਫੇਰ? ਕਹਿੰਦਾ ਵੀ ਇੱਕ ਤਾਂ ਤੁਸੀਂ ਘਿਓ ਵਾਲੀਆਂ ਜਾਂ ਮੱਖਣ ਵਾਲੀਆਂ ਚੀਜ਼ਾਂ ਵੱਧ ਖਾਣੀਆਂ, ਇੱਕ ਕਹਿੰਦਾ ਨਿੰਬੂ ਵਾਲਾ ਪਾਣੀ ਪੀਂਦੇ ਰਹੀਏ ਨਾ, ਠੀਕ ਹੁੰਦਾ। ਅਸੀਂ ਨਿੰਬੂ ਲੈ ਲਏ ਉੱਥੋਂ, ਅੱਧਾ ਕਿੱਲੋ ਪਤਾ ਨਹੀਂ ਕਿੱਲੋ, ਸ਼੍ਰੀਨਗਰ ਤੋਂ। ਉਹ ਨਿੰਬੂ ਕਿੱਥੇ ਨਾ ਹੀ ਰਾਤ ਪੀਤੇ, ਉਵੇਂ ਮੁੜੇ ਜੀ ਉਹ। ਤੇ ਟੈਂਟ ਤੇ ਸਲੀਪਿੰਗ ਬੈਗ ਸਾਡੇ ਬੰਨ੍ਹੇ ਹੋਏ, ਪਰ ਸਾਡਾ ਹੌਸਲਾ ਨਾ ਪਿਆ। ਅਸੀਂ ਸਾਰਾ ਲਦਾਖ ਘੁੰਮ ਕੇ ਤੇ ਮੁੜ ਆਏ ਵਾਪਸ ਵੀ ਉਹ ਟੈਂਟ ਲਾ ਲਈਏ ਕਿਤੇ। ਸਾਨੂੰ ਐਂ ਜਿੱਥੇ ਵੇਖੀਏ ਲੱਗੇ ਵੀ ਇਹ ਸੇਫ ਨਹੀਂ ਇੱਥੇ ਕੰਮ, ਵੀ ਪਤਾ ਨਹੀਂ ਕਿਵੇਂ ਹੋਊ ਨਾ। ਉਹ ਚਲੋ ਲੰਘ ਗਿਆ, ਵਿਚਾਲੇ ਇੱਕ ਸਾਲ ਲੰਘਿਆ, ਇੱਕ ਸਾਲ ਛੱਡ ਕੇ ਤੇ ਦੁਬਾਰੇ ਫੇਰ ਸਾਡਾ ਐਂ ਮਨ ਬਣ ਗਿਆ ਵੀ ਲਦਾਖ ਚੱਲੀਏ। ਮੈਂ ਤੇ ਰਮਨ ਦੋ ਹੀ ਜਣੇ ਸੀ। ਟੈਂਟ ਟੁੰਟ ਸਾਡਾ ਸਮਾਨ ਫੇਰ ਉਵੇਂ ਬੰਨ੍ਹ ਲਿਆ ਸਾਰਾ ਨਾਲ ਵੀ ਲਾਵਾਂਗੇ ਕਿਤੇ। ਤੇ ਪਰ ਉਹ ਐਂ ਹੀ ਨਾ ਮਨ ਬਣੇ ਵੀ ਇਹਨੂੰ ਲਾਈਏ ਕਿੱਥੇ, ਵੀ ਪਤਾ ਨਹੀਂ ਕੀ ਹੋ ਜੂ। ਅਸੀਂ ਕੁੱਲੂ ਤੋਂ ਥੋੜ੍ਹਾ ਜਿਹਾ ਪਹਿਲਾਂ ਢਾਬੇ ਤੇ ਚਾਹ ਚੂ ਪੀਣ ਵਾਸਤੇ ਰੁਕੇ ਤੇ ਉੱਥੇ ਹਰਿਆਣੇ ਦੀ ਕੋਈ ਪਾਰਟੀ ਸੀਗੀ, ਮੁੰਡੇ ਸੀਗੇ ਉਹ। ਉਹ ਗੱਲਾਂ ਕਰੀ ਜਾਣ, ਕਹਿੰਦੇ ਜੀ ਅਸੀਂ, ਕਹਿੰਦੇ ਯਾਰ ਆਪਾਂ ਐਤਕੀ ਨਾ ਸਾਰਾ ਟ੍ਰਿਪ ਟੈਂਟ 'ਚ ਹੀ ਲਾਉਣਾ ਹੈ, ਆਪਾਂ ਹੋਟਲ ਲੈਣਾ ਹੀ ਨਹੀਂ। ਤੇ ਅਸੀਂ ਮੁੜ ਕੇ ਬੈਠਿਆਂ ਬੈਠਿਆਂ ਉਹਨਾਂ ਨੂੰ ਮੈਂ ਕਿਹਾ ਯਾਰ ਆਪਾਂ ਵੀ ਵੇਖੀਏ ਪੰਗਾ ਲੈ ਕੇ, ਸਮਾਨ ਤਾਂ ਲਈ ਫਿਰਦੇ ਹਾਂ ਆਪਾਂ, ਵੀ ਇਹਨੂੰ ਲਾਵਾਂਗੇ ਤਾਂ ਹੀ ਪਤਾ ਲੱਗੂਗਾ ਵੀ ਕਿਵੇਂ ਇਹ ਕੰਮ ਕਰਦਾ ਕਿ ਨਹੀਂ ਕਰਦਾ। ਅਸੀਂ ਚਲੋ ਕੁੱਲੂ ਤੋਂ ਆ ਕੇ ਤੇ ਉੱਥੋਂ ਲੈ ਲਿਆ ਮਾੜਾ ਮੋਟਾ ਆਪਦਾ ਖਾਣ ਪੀਣ ਦਾ ਤੇ ਸਮਾਨ ਸਮੂਨ ਲੈ ਲਿਆ। ਤੇ ਉਦੋਂ ਫਿਰ ਉਹੀ ਗੱਲ, ਜਿਵੇਂ ਆਪਾਂ ਜਿੱਥੇ ਰਹਿੰਦੇ ਨਾ, ਆਪਣੀ ਮਾਨਸਿਕਤਾ ਉੱਥੋਂ ਦੀ ਹੁੰਦੀ ਵੀ ਮੋਟਰਸਾਈਕਲ ਤਾਂ ਉਵੇਂ ਹੀ ਲਾਉਣੇ ਪੈਣਗੇ, ਉਵੇਂ ਤਾਂ ਜੇ ਹੋਟਲ 'ਚ ਰਹਿੰਦੇ ਤਾਂ ਆਪਾਂ ਉਹਨਾਂ ਦੀ ਜ਼ਿੰਮੇਵਾਰੀ 'ਚ ਲਾ ਦਿੰਦੇ ਹਾਂ। ਅਸੀਂ ਉੱਥੋਂ ਨਾ ਸੰਗਲ ਲੈ ਲਿਆ ਵੱਡਾ ਇੱਕ, ਤੇ ਇੱਕ ਐਡਾ ਮੋਟਾ ਜੰਦਰਾ ਲੈ ਲਿਆ ਨਾ, ਵੀ ਇਹ ਸਾਈਕਲ ਮੋਟਰਸਾਈਕਲ ਦੇ ਚੱਕਿਆਂ ਦੇ ਵਿੱਚ ਹੀ ਲੰਘਾ ਕੇ ਤੇ ਅਸੀਂ ਜੰਦਰਾ ਜੁੰਦਰਾ ਲਾ ਦਿਆਂਗੇ ਉੱਥੇ, ਸੇਫ ਹੋ ਜੂ ਕੰਮ। ਮੈਨੂੰ ਹੁਣ ਪਿੰਡ ਦਾ ਨਾਂ ਭੁੱਲ ਗਿਆ, ਕੁੱਲੂ ਦੇ ਤੇ ਮਨਾਲੀ ਦੇ ਵਿਚਾਲੇ ਨਾ ਖੱਬੇ ਪਾਸੇ, ਸੜਕ ਦਾ ਮੈਨੂੰ ਅਜੇ ਵੀ ਸੀਨ ਯਾਦ ਹੈ, ਐਂ ਸੜਕ ਜਾ ਕੇ ਤੇ ਐਂ ਮੁੜਦੀ, ਉਹ ਨੁੱਕਰ ਦੇ ਉੱਤੇ ਪਸ਼ੂ ਹਸਪਤਾਲ ਆ। ਤੇ ਪਸ਼ੂ ਹਸਪਤਾਲ ਦੇ ਬਾਹਰ ਥੋੜ੍ਹਾ ਜਿਹਾ ਥਾਂ ਸੀ, ਗਰਾਊਂਡ ਜਿਹੇ ਵਾਂਗੂ ਪੱਧਰਾ ਜਿਹਾ, ਤੇ ਉਹਦੇ ਨਾਲ ਦੀ ਇੱਕ ਉੱਤੋਂ ਨਾਲਾ ਉਤਰਦਾ, ਬਹੁਤ ਮਤਲਬ ਵਾਹਵਾ ਵੱਡਾ ਉਹ।
ਉਹਦਾ ਨਾਂ ਖਾਰੂ ਨਾਲਾ।
ਹਾਂਜੀ?
ਖਾਰੂ ਨਾਲਾ।
ਸ਼ਾਇਦ, ਹੁਣ ਨਾਂ ਨਹੀਂ ਮੈਨੂੰ ਯਾਦ। ਤੇ ਉਹ ਅਸੀਂ ਭਾਈ ਵੇਂਹਦੇ ਵੇਂਹਦੇ ਉੱਥੇ ਸਾਨੂੰ ਲੱਗਿਆ ਵੀ ਥਾਂ ਪੱਧਰਾ ਜਿਹਾ, ਨਾਲੇ ਮੋਟਰਸਾਈਕਲ ਜਾਂਦਾ। ਐਂ ਵੀ ਸੀਗਾ ਵੀ ਮੋਟਰਸਾਈਕਲ ਨੇੜੇ ਆ ਜਾਣ, ਵੀ ਰਾਤ ਨੂੰ ਜੇ ਕੋਈ ਲਿਆਵੇ ਲਿਆਵੇ ਵੀ ਤੇ ਪਤਾ ਲੱਗ ਜੇ ਖੜਕੇ ਤੋਂ। ਤੇ ਅਸੀਂ ਉੱਥੇ ਮੋਟਰਸਾਈਕਲ ਲਾ ਲਿਆ ਸੀ, ਟੈਂਟ ਲਾ ਲਿਆ ਉੱਥੇ। ਟੈਂਟ ਲਾ ਕੇ ਤੇ ਨੇੜੇ ਢਾਬਾ ਸੀ, ਉੱਥੋਂ ਅਸੀਂ ਇੱਕ ਜਣਾ ਉੱਥੇ ਬਹਿ ਕੇ ਰੋਟੀ ਲੈ ਆਏ, ਰੋਟੀ ਖਾ ਲਈ। ਬਸ ਅਸੀਂ ਪਏ ਹੀ ਸੀ ਅੰਦਰ ਟੈਂਟ ਦੇ, ਉਦੋਂ ਨੂੰ ਮੀਂਹ ਵਹਿ ਪਿਆ। ਤੇ ਮੀਂਹ ਤੇ ਹਨੇਰੀ, ਮਤਲਬ ਵੀ ਕਮਾਲ ਮੀਂਹ, ਉਹੋ ਜਿਹਾ ਮੀਂਹ ਦੁਬਾਰੇ ਨਹੀਂ ਪਿਆ ਟੈਂਟ ਤੇ ਕਦੇ ਵੀ ਅਜੇ ਤੱਕ, ਜਿਹੋ ਜਿਹਾ ਉਦਣ ਮੀਂਹ ਪਿਆ। ਤੇ ਸਾਨੂੰ ਐਂ ਲੱਗੇ ਵੀ ਜਦੋਂ ਨਾਲਾ ਸੀ ਉਹ ਮੀਂਹ ਨਾਲ ਹੋਰ ਭਰ ਗਿਆ, ਉਹ ਤਾਂ ਪੂਰੀ ਐਂ ਸ਼ੂਕ ਪਾਵੇ ਨਾਲਾ। ਸਾਨੂੰ ਲੱਗਿਆ ਵੀ ਰੁੜ੍ਹ ਜੂ ਸਾਰਾ ਸਮਾਨ ਅੱਜ ਰਾਤ, ਵੀ ਦਰਿਆ 'ਚ ਹੀ ਜਾਵਾਂਗੇ ਰਾਤ ਨੂੰ। ਤੇ ਅਸੀਂ ਸਾਰੀ ਰਾਤ ਅਸੀਂ ਦੋਵੇਂ ਜਣੇ ਵਾਰੀ ਵਾਰੀ ਅਸੀਂ ਉਹ ਕਦੀ ਇੱਕ ਜਣਾ ਉੱਠੇ ਵੀ ਵੇਖ ਕੇ ਆ ਬਾਹਰ ਕਿਵੇਂ ਮਾਹੌਲ ਚਾਲ ਹੈ ਨਾ। ਤੇ ਅਸੀਂ ਬਾਹਰ ਨਿਕਲ ਕੇ ਉਹਦੇ ਟੈਂਟ ਦੇ ਘੇਰੇ ਦੇ ਵੇਖ ਲਈਏ ਵੀ ਠੀਕ ਹੈ, ਮੋਟਰਸਾਈਕਲ ਵੀ ਖੜ੍ਹੇ ਆ ਤੇ ਨਾਲਾ ਦੂਰ ਹੈ, ਜੇ ਨਹੀਂ ਰੁੜ੍ਹਦੇ ਆਪਾਂ। ਤੇ ਪਾਣੀ ਜਿਹਾ ਉਹ ਸਾਡੇ ਉਹਦੇ ਟੈਂਟ ਦੇ ਥੱਲਿਓਂ ਦੀ ਐ ਜਾਵੇ ਛੱਪੜ ਛੱਪੜ, ਨਵਾਂ ਟੈਂਟ ਸੀ, ਉਹਦੇ ਵਿੱਚ ਤਾਂ ਚੱਲ ਪਾਣੀ ਨਾ ਵੜਿਆ। ਤੇ ਅਸੀਂ ਉਹ ਸਾਰੀ ਰਾਤ ਬਸ ਹਨੇਰੀ ਮਾਰੇ ਉਹਨੂੰ ਲਾਰੇ ਪੂਰੇ ਟੈਂਟ ਨੂੰ। ਮਤਲਬ ਉਸ ਦਿਨ ਨਾ ਸਾਡਾ ਸਾਰਾ ਲਾਸਟ ਤੋਂ ਲਾਸਟ ਜਿੰਨਾ ਹੋ ਸਕਦਾ ਸੀ ਟੈਂਟ ਨਾਲ ਕੋਈ ਮੀਂਹ ਤੇ ਹਨੇਰੀ ਦਾ ਧੱਕਾ ਮੁੱਕੀ, ਉਹ ਸਾਰਾ ਉਦਣ ਹੋ ਹਟਿਆ ਵੀ ਸਾਡਾ ਇਹੋ ਜਿਹਾ ਡਰ ਲੱਥਾ ਮੁੜ ਕੇ। ਅਸੀਂ ਉਹ ਸਾਰਾ ਟੂਰ ਲਾਇਆ, ਇੱਕ ਰਾਤ ਅਸੀਂ ਲੇਹ ਕਮਰਾ ਲਿਆ ਤੇ ਬਾਕੀ ਅਸੀਂ ਸਾਰਾ 12-13 ਦਿਨਾਂ ਦਾ ਟੂਰ ਸੀ, ਉਹ ਸਾਰਾ ਟੈਂਟਾਂ ਦੇ ਵਿੱਚ ਹੀ ਲਾ ਕੇ ਤੇ ਅਸੀਂ ਮੁੜੇ। ਉਹਨਾਂ ਦਿਨਾਂ ਦੇ ਵਿੱਚ ਪੈਂਗੋਂਗ ਦੇ ਤੇ ਸੋ ਮੋਰੀਰੀ ਦੇ ਕੰਢੇ ਦੇ ਉੱਤੇ ਬਿਲਕੁਲ ਤੁਹਾਨੂੰ ਰੋਕ ਨਹੀਂ ਸੀ, ਜਿੱਥੇ ਮਰਜ਼ੀ ਟੈਂਟ ਲਾ ਕੇ ਸੌਂ ਜਾਂਦੇ ਸੀਗੇ। ਅਸੀਂ ਦੋਨਾਂ ਝੀਲਾਂ ਦੇ ਐਂ ਬਿਲਕੁਲ ਕੰਢੇ ਤੇ ਟੈਂਟ ਲਾ ਕੇ, ਉੱਥੇ ਨਾਲ ਮੋਟਰਸਾਈਕਲ ਖੜ੍ਹਾ ਕੇ ਤੇ ਉੱਥੇ ਆਪਦਾ ਰਾਤਾਂ ਕੱਟੀਆਂ। ਤੇ ਉਦੋਂ ਬਾਅਦ ਉਦੋਂ ਮਤਲਬ ਪੈਂਗੋਂਗ ਤੇ ਉਦੋਂ ਰਹਿੰਦਾ ਨਹੀਂ ਸੀ ਕੋਈ ਵੀ, ਬਹੁਤ ਘੱਟ ਲੋਕ। ਉਹ ਅੱਗੇ ਜਿਹੜਾ ਪਿੰਡ ਹੈਗਾ ਉਹਦੇ ਨਾਲ, ਸਪੈਂਗਮਿਕ ਕਿਹੜਾ ਪਿੰਡ ਦਾ ਨਾਂ ਸ਼ਾਇਦ, ਤੇ ਉਹ ਉੱਥੇ ਲੋਕ ਘਰਾਂ 'ਚ ਕੋਈ ਇੱਕਾ ਦੁੱਕਾ ਲੋਕ ਰਹਿੰਦੇ ਸੀਗੇ, ਨਹੀਂ ਤੇ ਬਹੁਤੇ ਕਰਕੇ ਉੱਥੋਂ ਆ ਕੇ ਤੇ ਮੁੜ ਆਉਂਦੇ ਸੀ। ਤੇ ਉਹ ਬਸ ਉਹ ਡਰ ਇੱਕ ਵਾਰੀ ਚੱਕਿਆ ਗਿਆ। ਉਦੋਂ ਬਾਅਦ ਟੈਂਟਾਂ ਦੇ ਵਿੱਚ ਮੈਨੂੰ ਲੱਗਦਾ ਸੈਂਕੜੇ ਦੇ ਹਿਸਾਬ ਨਾਲ ਰਾਤਾਂ ਕੱਟਦੀਆਂ ਹੋਣਗੀਆਂ। ਤੇ ਹੁਣ ਲੱਗਦਾ ਹੀ ਨਹੀਂ ਵੀ ਜਿੱਥੇ ਮਰਜ਼ੀ, ਜਿੱਥੇ ਵੀ ਐਂ ਲੱਗੇ ਪੱਧਰਾ ਜਿਹਾ ਥਾਂ, ਬਸ ਲਾ ਦਿਓ, ਕੋਈ ਨਹੀਂ, ਠੀਕ ਹੈ। ਤੇ ਬਸ ਹੋਰ ਗੱਲਾਂ ਬਾਤਾਂ ਤਾਂ ਬਹੁਤ ਨੇ, ਹੁਣ ਅੱਗੇ ਹੋਰ ਸਮਾਂ ਦਈਏ ਕਿਸੇ ਨੂੰ। ਧੰਨਵਾਦ।